ਤੁਸੀਂ ਸੂਬੇ ਦੀ ਗੱਲ ਕਹਿੰਦੇ ਹੋ ਨਾ, ਉਹਦੀ ਡੈੱਡ ਬੋਡੀ ਲੈਣ ਉਹਦੀ ਫੈਮਿਲੀ ਨਹੀਂ ਆਈ ਭਾਜੀ। ਉਹਦੀ ਡੈੱਡ ਬੋਡੀ ਲੈਣ ਦੀ ਫੈਮਿਲੀ, ਲੋਕਾਂ ਦੇ ਭੋਗ ਪੈਂਦੇ ਨੇ।
ਹੂੰ।
ਕਿਸੇ ਦੇ ਭੋਗ ਦਾ ਤੁਸੀਂ ਮੈਨੂੰ ਦੱਸੋ ਕਦੇ ਕਦੇ ਵਿਰੋਧ ਹੋਇਆ ਹੋਵੇ ਕਿਸੇ ਦੇ ਭੋਗ ਦਾ?
ਨਹੀਂ ਨਹੀਂ, ਪਰ ਗੱਲ ਇਹ ਹੈ ਨਾ, ਉਹੀ ਤਾਂ ਗੱਲ ਆ ਗਈ ਵੀ ਸਾਨੂੰ ਤੁਹਾਨੂੰ ਮਤਲਬ ਇਹ ਹੈ ਵੀ ਵਿਰੋਧ ਕਰਨ ਦਾ ਹੱਕ ਦੇਤਾ ਤੁਹਾਨੂੰ ਵੀ ਤੁਸੀਂ ਹਰ ਜਗ੍ਹਾ ਵਿਰੋਧ ਕਰਨਾ ਹੈ।
ਸਿੱਖ ਕੌਮ ਦਾ ਨਹੀਂ, ਨਾ ਨਾ ਨਾ, ਇਹ ਤੋਂ ਮੈਂ ਤੁਹਾਡੀ ਇਸ ਗੱਲ ਨਾਲ ਸਹਿਮਤ ਨਹੀਂ ਹੈਗਾ। ਉਹ ਤਾਂ ਨਹੀਂ ਹੈਗਾ, ਸਿੱਖ ਕੌਮ ਜਿਉਂਦੀ ਹੈ ਤੇ ਜੇ ਕੋਈ ਐਵੇਂ ਪੰਥ ਦਾ ਦੋਖੀ ਹੈ, ਉਹਦੇ ਬਦਲੇ ਤਾਂ ਸਿੱਖ ਕੌਮ ਲਊਗੀ ਜੀ।
ਹੂੰ ਹੂੰ
ਉਹਨੇ ਤੁਸੀਂ ਨਾ ਇੱਕ ਇੰਟਰਵਿਊ ਤੁਸੀਂ ਉਹ ਵੀ ਦੇਖੋ ਨਾ, ਜਿਹੜੇ ਉਹਨੇ ਫੈਮਿਲੀ ਦੇ ਬੱਚਿਆਂ ਦਾ ਸੋਧਾ ਲਾਇਆ ਸੀਗਾ, ਉਹਨਾਂ ਦੀ ਇੰਟਰਵਿਊ ਆਈ, ਉਹ ਕਹਿੰਦੇ ਸਾਡੇ ਕਾਲਜੇ ਨੂੰ ਅੱਜ ਠੰਡ ਪਈ ਹੈ।
ਹੂੰ
ਤੁਸੀਂ ਉਹਨਾਂ ਮਾਵਾਂ ਦੇ ਦੁੱਖ ਦੇਖੋ ਨਾ। ਤੁਸੀਂ ਇਹ ਚੀਜ਼ ਨੂੰ ਕਿਵੇਂ ਛੋਟੀ ਸਮਝ ਸਕਦੇ ਹੋ ਵੀ ਇੱਕ ਕੁੜੀ ਨੂੰ, ਇੱਕ ਕੁੜੀ ਦੇ ਉੱਤੇ ਉਹਦੇ ਬਾਪ ਨੂੰ ਪਾਇਆ ਜਾਂਦਾ ਵਾ, ਇੱਕ ਅੰਮ੍ਰਿਤਧਾਰੀ ਸਿੰਘ ਦੇ ਮੂੰਹ 'ਚ ਤੰਬਾਕੂ ਪਾਇਆ ਜਾਂਦਾ ਵਾ ਸੂਬੇ ਵੱਲੋਂ, ਇੱਕ ਸਿੰਘ ਦੀਆਂ ਲੱਤਾਂ ਦੋਨੋਂ ਬੰਨ੍ਹ ਕੇ ਪਾੜ ਦਿੱਤੀਆਂ ਜਾਂਦੀਆਂ ਨੇ ਭਾਜੀ।
ਹੂੰ ਹੂੰ।
ਤੁਸੀਂ ਉਸ ਬੰਦੇ ਦਾ ਸੋਧਾ ਲਾਉਣ, ਮੈਨੂੰ ਤਾਂ ਨਹੀਂ ਵੀ ਉਹ ਤਾਂ ਮੈਂ ਤਾਂ ਕਹਿੰਦਾ ਵੀ ਬਹੁਤ ਭਾਗਾਂ ਵਾਲਾ ਉਹ ਜਿਹੜੀ ਕੁੱਖ ਆ ਸੰਦੀਪ ਸਿੰਘ ਸਨੀ ਦੀ ਮਾਂ ਦੀ, ਉਹ ਧੰਨ ਮਾਂ ਆ ਜਿਹਨੇ ਇਹੋ ਜਿਹੇ ਯੋਧੇ ਜੰਮੇ ਆ।